Khanauri border ਦੀਆਂ ਲਗਾਤਾਰ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਜਿਸ ਢੰਗ ਦੇ ਨਾਲ ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਵੀ ਅੱਜ ਇਸ ਅੰਦੋਲਨ ਦਾ ਹਿੱਸਾ ਬਣਨ ਲਈ ਇੱਥੇ ਪੁੱਜੇ। ਤੁਹਾਨੂੰ ਲਗਾਤਾਰ ਤਸਵੀਰ ਵਿਖਾ ਰਹੇ ਹਾਂ। ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਨਾਲ ਇਹਨਾਂ ਨੇ ਗੱਲਬਾਤ ਵੀ ਕੀਤੀ ਹੈ, ਉਹਨਾਂ ਦਾ ਹਾਲ ਚਾਲ ਜਾਣਨ ਦੀ ਕੋਸ਼ਿਸ਼ ਵੀ ਕੀਤੀ ਹੈ ਔਰ ਉਸ ਤੋਂ ਬਾਅਦ ਹੁਣ ਬਾਰਡਰ ਵੱਲੋਂ, ਕਿਉਂਕਿ ਥੋੜੀ ਦੂਰੀ ਤੇ ਨਾਕੇ ਵੀ ਲੱਗੇ ਹੋਏ ਨੇ ਔਰ ਜਿਸ ਢੰਗ ਦੇ ਨਾਲ ਲਗਾਤਾਰ ਅੰਦੋਲਨ ਜਿਹੜਾ ਉਹ ਲਗਾਤਾਰ ਮਜ਼ਬੂਤ ਹੁੰਦਾ ਜਾ ਰਿਹਾ ਹੈ। ਅੰਦੋਲਨ ਦੀਆਂ ਜਿਹੜੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿਸ ਢੰਗ ਦੇ ਨਾਲ ਵੱਖ-ਵੱਖ ਸ਼ਖਸੀਅਤਾਂ ਜਿਹੜੀਆਂ ਨੇ ਉਹ ਇਸ ਅੰਦੋਲਨ ਦਾ ਹਿੱਸਾ ਬਣਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਔਰ ਲਗਾਤਾਰ ਜਿਹੜੀ ਅਸੀਂ ਤੁਹਾਨੂੰ ਤਸਵੀਰ ਵਿਖਾ ਰਹੇ ਹਾਂ। ਕੁਝ ਕਹਿਣਾ ਚਾਹੋਗੇ ਜੀ? ਤੁਸੀਂ ਅੱਜ ਮੁਲਾਕਾਤ ਕਰਕੇ ਆਏ ਹੋ, ਕਿਸ ਤਰ੍ਹਾਂ ਦੇ ਹਾਲਾਤ ਨੇ ਔਰ ਜਿਸ ਢੰਗ ਦੇ ਨਾਲ ਲਗਾਤਾਰ ਮਜ਼ਬੂਤ ਹੋ ਰਿਹਾ ਅੰਦੋਲਨ ਔਰ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ ਕਿਸਾਨ, ਕੀ ਕਹਿਣਾ ਚਾਹੋਗੇ?
ਬਿਲਕੁਲ, ਜੇਕਰ ਹੁਣ ਅੱਜ ਡੱਲੇਵਾਲ ਸਾਹਿਬ ਦੇ ਮੈਂ ਹਾਲਾਤ ਵੇਖੇ ਨੇ, ਹਾਲਾਤ ਬਹੁਤ ਡਿਫੀਕਲਟ ਕਹਿ ਸਕਦਾ ਮੈਂ ਇਸ ਸਮੇਂ, ਕਿਉਂਕਿ ਇੰਨੀ ਉਮਰ ਹੈ ਬਜ਼ੁਰਗਾਂ ਦੀ ਤੇ ਇੰਨਾ ਲੰਬਾ ਫਾਸਟ ਹੈ ਤੇ ਜਿਹੜੀ ਫਿਜ਼ੀਕਲ ਵੀਕਨੈਸ ਤਾਂ ਹੈਗੀ ਹੈਗੀ ਹੈ, ਪਰੰਤੂ ਉਹਨਾਂ ਦੇ ਹੌਸਲੇ ਦੇ ਵਿੱਚ ਕੋਈ ਕਮੀ ਨਹੀਂ ਦੇਖੀ, ਉਹ ਆਪਣੀ ਗੱਲ ਦੇ ਉੱਤੇ ਬਿਲਕੁਲ ਅਡਿੱਗ ਨੇ। ਔਰ ਮੈਂ ਤੁਹਾਡੇ ਮਾਧਿਅਮ ਦੇ ਜ਼ਰੀਏ ਪੂਰੇ ਪੰਜਾਬ ਨੂੰ ਇੱਕ ਅਪੀਲ ਜ਼ਰੂਰ ਕਰਦਾ, ਤੇਰਾਂ ਹਜ਼ਾਰ ਪਿੰਡ ਹੈ, ਜੇ ਤੁਸੀਂ ਇੱਕ ਇੱਕ ਟਰਾਲੀ ਵੀ ਪਿੰਡ ਚੋਂ ਕੱਢੋਗੇ ਨਾ, ਪਰੰਤੂ ਇਸ ਮੋਰਚੇ ਨੂੰ ਮਜ਼ਬੂਤ ਕਰਨਾ ਸਾਡਾ ਇਕੱਲੇ ਇਕੱਲੇ ਦਾ ਧਰਮ ਬਣ ਗਿਆ ਹੈ। ਤੇ ਸਾਨੂੰ ਇਹ ਜੋ ਕਿਸਾਨੀ ਲਈ ਡਟੇ ਹੋਏ ਸਾਡੇ ਬਜ਼ੁਰਗ ਜਰਨੈਲ ਨੇ ਨਾ, ਇਹਨਾਂ ਦੀ ਇਹਨਾਂ ਨੂੰ ਇਕੱਲਿਆਂ ਨਹੀਂ ਛੱਡਣਾ, ਅਸੀਂ ਇਹਨਾਂ ਨੂੰ ਹਰ ਪੱਖ ਤੋਂ ਤੋਂ ਇਹਨਾਂ ਦਾ ਸਾਥ ਦੇਣਾ।
ਬਿਲਕੁਲ, ਇੱਕ ਪਾਸੇ ਤੁਸੀਂ ਵੀ ਆਪਣੇ ਪੁੱਤ ਦਾ ਇਨਸਾਫ ਮੰਗਦੇ ਹੋ, ਦੂਜੇ ਪਾਸੇ ਆ ਕਿਸਾਨ ਆਪਣੇ ਹੱਕ ਮੰਗਦੇ ਆ, ਕਹਿੰਦੇ ਸਾਨੂੰ ਹੱਕ ਦੇ ਦਿਓ, ਲੇਕਿਨ ਨਾ ਤੇ ਤੁਹਾਨੂੰ ਇਨਸਾਫ ਹਾਲੇ ਤੱਕ ਮਿਲਿਆ, ਨਾ ਹੀ ਇਹਨਾਂ ਨੂੰ ਇਹਨਾਂ ਦੇ ਹੱਕ ਮਿਲ ਮਿਲ ਰਹੇ ਨੇ। ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ ਔਰ ਸਰਕਾਰਾਂ ਦੀ ਨੀਤੀਆਂ ਕਿੱਦਾਂ ਦੀ ਹੋ ਰਹੀ?
ਕਹਿਣਾ ਮੈਂ ਕੀ ਚਾਹੂੰਗਾ ਜੀ, ਦੋਨੋਂ ਸਰਕਾਰਾਂ ਦਾ ਜਨਾਜ਼ਾ ਨਿਕਲਿਆ ਪਿਆ ਜੋ ਆਪਣੀ ਕਾਨੂੰਨ ਵਿਵਸਥਾ ਤੋਂ ਬਿਲਕੁਲ ਪਰੇ ਜਾ ਚੁੱਕੀ ਹੈ। ਸਰਕਾਰਾਂ ਲੋਕਾਂ ਦੀਆਂ ਚੁਣੀਆਂ ਹੋਈਆਂ ਨੇ ਤੇ ਲੋਕਾਂ ਦੇ ਲਈ ਕੰਮ ਕਰਨਾ ਉਹਨਾਂ ਦਾ ਧਰਮ ਹੁੰਦਾ ਹੈ, ਪਰੰਤੂ ਅੱਜ ਕੱਲ੍ਹ ਬਿਲਕੁਲ ਉਲਟ ਹੋ ਰਿਹਾ ਹੈ। ਜੋ ਪਬਲਿਕ ਚਾਹੁੰਦੀ ਹੈ ਉਹ ਨਹੀਂ ਕਰਦੇ ਉਹ। ਤਾਂ ਇਹ ਜਿਹੜੀਆਂ ਹੁਣ ਇਹ ਜਥੇਬੰਦੀ ਨੇ ਮੰਗਾਂ ਮੰਨੀਆਂ ਨੇ, ਇਹਦੇ ਵਿੱਚ ਕੀ ਗੈਰ ਕਾਨੂੰਨੀ ਹੈ? ਕਿਹੜੀ ਗੱਲ ਹੈ ਜਿਹੜੀ ਬਹਿ ਕੇ ਵਿਚਾਰੀ ਨਹੀਂ ਜਾ ਸਕਦੀ? ਪਰੰਤੂ ਫਿਰ ਵੀ ਅੱਖਾਂ ਮੀਚੀਆਂ ਹੋਈਆਂ, ਉਹ ਸਾਡਾ ਸ਼ਾਇਦ ਟੈਸਟ ਲੈਂਦੇ ਆ ਵੀ ਅਸੀਂ ਕਿੰਨੀ ਕੁ ਜੋਗੇ ਹਾਂ, ਪਰੰਤੂ ਇਹ ਕੌਮ ਪਿੱਛੇ ਹਟਣ ਵਾਲੀ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਨੇ ਤਾਂ ਹੈ ਨਹੀਂ। ਨੁਕਸਾਨ ਦੇਖੋ ਪਹਿਲਾਂ ਵੀ ਹੋਇਆ ਹੈ, ਹੁਣ ਵੀ ਹੋ ਸਕਦਾ, ਕੋਈ ਵੱਡੀ ਗੱਲ।
ਸੁਪਰੀਮ ਕੋਰਟ ਦਖਲ ਦਿੰਦਾ ਨਜ਼ਰ ਆਇਆ, ਲੇਕਿਨ ਕੇਂਦਰ ਨੂੰ ਕੋਈ ਡਾਇਰੈਕਸ਼ਨ ਨਹੀਂ ਜਾਰੀ ਹੋਈਆਂ। ਸੂਬਾ ਸਰਕਾਰ ਨੂੰ ਹੋਈਆਂ ਨੇ ਕਿ ਤੁਸੀਂ ਡੱਲੇਵਾਲ ਸਾਹਿਬ ਦੇ ਨਾਲ, ਉਹਨਾਂ ਦੀ ਜਥੇਬੰਦੀ ਦੇ ਨਾਲ ਗੱਲਬਾਤ ਕਰੋ ਤਾਂ ਕਿ ਜਿਹੜਾ ਮਰਨ ਵਰਤ ਹੈ ਉਸ ਨੂੰ ਖਤਮ ਕਰਾਇਆ ਜਾਏ ਜਾਂ ਫਿਰ ਉਹਨਾਂ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ ਜਾਏ ਸੱਤ ਅੱਠ ਦਿਨਾਂ ਲਈ, ਉਹਨਾਂ ਦੀ ਈ ਸੀ ਜੀ ਰਿਪੋਰਟ ਜਿਹੜੀਆਂ ਉਹ ਤੱਕ ਤਲਬ ਕਰ ਲਿੱਤੀਆਂ ਗਈਆਂ ਨੇ।
ਬਿਲਕੁਲ, ਦੋ ਸਰਕਾਰ ਨੂੰ ਬੜੀ ਗੰਭੀਰਤਾ ਦਿਖਾਉਣੀ ਚਾਹੀਦੀ ਹੈ ਇਸ ਗੱਲ ਦੇ ਵਿੱਚ। ਜਦੋਂ ਨੁਕਸਾਨ ਹੀ ਹੋ ਗਿਆ ਸੀ, ਆਪਣਾ ਆਗੂ ਖੋ ਲਿਆ, ਫਿਰ ਉਸ ਤੋਂ ਮਗਰੋਂ ਤਾਂ ਗੱਲ ਕਰਿਓ ਚਾਹੇ ਨਾ ਕਰੋ, ਫਿਰ ਕੀ ਫਾਇਦਾ ਰਹਿ ਗਿਆ? ਇਹ ਜਿਹੜਾ ਇੱਕ ਇੱਕ ਮਿੰਟ ਲੰਘ ਰਿਹਾ, ਮੇਰਾ ਖਿਆਲ ਹੈ ਇਹ ਬਹੁਤ ਕੀਮਤੀ ਹੈ ਇੱਕ ਜਾਨ ਨੂੰ ਬਚਾਉਣ ਦੇ ਲਈ। ਤਾਂ ਉਹਨਾਂ ਨੂੰ ਜ਼ਰੂਰ ਇਹ 'ਤੇ ਕੋਈ ਡਿਸੀਜਨ ਲੈਣਾ ਚਾਹੀਦਾ, ਇਹਦੀ ਕੋਈ ਜਲਦੀ ਮੀਟਿੰਗ ਕਾਲ ਕਰਨੀ ਚਾਹੀਦੀ ਹੈ ਅਤੇ ਜਲਦੀ ਤੋਂ ਜਲਦੀ ਜਿਹੜਾ ਇਹਨਾਂ ਦਾ ਫਾਸਟ ਹੈ ਉਹਨੂੰ ਹਸਪੀਟਲ ਜਿਹੜੇ ਨੂੰ ਕੋਈ ਨਾ ਕੋਈ।
ਅੱਜ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਉਹਨਾਂ ਨੇ ਅੱਜ ਹਾਲਾਤ ਦੇ ਵਿੱਚ ਸੀ ਕੋਈ ਗੱਲਬਾਤ ਹੋਈ ਅੱਜ?
ਹਾਂਜੀ ਹਾਂਜੀ, ਨਹੀਂ ਨਹੀਂ, ਗੱਲਬਾਤ ਲਈ ਤੁਸੀਂ ਦੇਖੋਗੇ ਵੀ ਇੰਨਾ ਲੰਬਾ ਤਾਂ ਵੈਸੇ ਕੋਈ ਸਿੰਪਲ ਸਧਾਰਨ ਬੁਖਾਰ ਹੋ ਜਾਵੇ ਨਾ, ਫਿਰ ਨਹੀਂ ਬੰਦੇ ਤੋਂ ਉੱਠੀਦਾ, ਤੇ ਉਹ ਤਾਂ ਬਜ਼ੁਰਗ ਬੰਦੇ ਨੇ। ਮੈਂ ਕਹਿੰਦਾ ਫਿਰ ਵੀ ਉਹਨਾਂ ਨੂੰ ਸਲੂਟ ਕਰਦਾ ਕਿ ਉਹ ਡਟੇ ਹੋਏ ਨੇ। ਉਹਨਾਂ ਨੇ ਮੇਰੇ ਵੱਲ ਵੇਖਿਆ ਜ਼ਰੂਰ, ਪਰੰਤੂ ਇਸੇ ਹਾਲਤ 'ਚ ਨਹੀਂ ਸੀ ਉਹ ਜਾਂ ਹਾਲ ਚਾਲ, ਕਿਉਂਕਿ ਬਹੁਤ ਸੰਗਤ ਆਉਂਦੀ ਹੈ, ਹਰੇਕ ਬੰਦੇ ਨੂੰ ਟਾਈਮ ਦੇਣਾ, ਗੱਲ ਕਰਨੀ ਬਹੁਤ ਔਖਾ ਹੁੰਦਾ।
ਠੀਕ ਹੈ ਵੀਰੇ, ਬਿਲਕੁਲ, ਦੇਖੋ ਜਿਸ ਢੰਗ ਦੇ ਨਾਲ ਸਰਦਾਰ ਬਲਕੌਰ ਸਿੰਘ ਜਿਹੜੇ ਨੇ ਉਹ ਵੀ ਇੱਥੇ ਪੁੱਜੇ ਔਰ ਜਿਸ ਢੰਗ ਦੇ ਨਾਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਇਹਨਾਂ ਨੇ ਹਾਲ ਚਾਲ ਜਾਣਿਆ।
Thank you, thank you.
ਹੁਣ ਇੱਥੋਂ ਜਾਂਦੇ ਹੋਏ ਨਜ਼ਰ ਆ ਰਹੇ ਨੇ। ਲਗਾਤਾਰ ਸੰਘਰਸ਼ ਮਜ਼ਬੂਤੀ ਵੱਲ ਨੂੰ ਵੱਧਦਾ ਹੋਇਆ ਨਜ਼ਰ ਆ ਰਿਹਾ, ਲੇਕਿਨ ਸੁਪਰੀਮ ਕੋਰਟ ਦੀ ਦਖਲਅੰਦਾਜ਼ੀ ਜਿਹੜੀ ਹੋਈ ਹੈ ਔਰ ਜਿਸ ਢੰਗ ਦੇ ਨਾਲ ਸੂਬਾ ਸਰਕਾਰ ਨੂੰ ਡਾਇਰੈਕਸ਼ਨਾਂ ਜਾਰੀ ਹੋਈਆਂ ਨੇ, ਉਸ ਤੋਂ ਬਾਅਦ ਆਹੀ ਵੇਖਣ ਵਾਲੀ ਗੱਲ ਰਹੇਗੀ ਕਿ ਕਦੋਂ ਕੇਂਦਰ ਜਿਹੜਾ ਕੋਈ ਹੱਥ ਪੱਲਾ ਫੜਾਉਣ ਲਈ ਤਿਆਰ ਹੁੰਦਾ ਹੈ, ਕਿਉਂਕਿ ਮਸਲਾ ਕੇਂਦਰ ਦੇ ਨਾਲ ਉਲਝਿਆ ਹੋਇਆ ਔਰ ਜਿਹੜਾ ਡੈਡਲੋਕ ਹੈ ਉਹ ਵੀ ਕੇਂਦਰ ਦੇ ਨਾਲ ਹੈ। ਮੁਲਾਕਾਤਾਂ ਦਾ ਦੌਰ ਜਿਹੜਾ ਉਹ ਸ਼ੁਰੂ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਜਿਸ ਢੰਗ ਦੇ ਨਾਲ ਇੱਥੇ ਰਾਜਨੀਤਿਕ ਹਸਤੀਆਂ ਦੀ ਗੱਲ ਕਰੀਏ, ਧਾਰਮਿਕ ਹਸਤੀਆਂ ਦੀ ਗੱਲ ਕਰੀਏ, ਕਲਾਕਾਰਾਂ ਦੀ ਗੱਲ ਕਰੀਏ, ਉਹਨਾਂ ਦੇ ਇੱਥੇ ਲਗਾਤਾਰ ਪੁੱਜਣ ਦਾ ਸਿਲਸਿਲਾ ਤੇ ਜਾਰੀ ਹੈ, ਲੇਕਿਨ ਹੁਣ ਆਹੀ ਵੇਖਣ ਵਾਲੀ ਗੱਲ ਰਹੇਗੀ ਕਿਉਂਕਿ ਇੱਕ ਪਾਸੇ ਸੁਪਰੀਮ ਕੋਰਟ ਦੀਆਂ ਡਾਇਰੈਕਸ਼ਨ ਆਈਆਂ ਨੇ, ਦੂਜੇ ਪਾਸੇ ਐਸਕੇਐਮ ਨਾਨ ਪੋਲੀਟੀਕਲ ਜਿਹੜੀ ਹੈ ਉਹ ਵੀ ਆਪਣੀ ਇੱਕ ਵੱਡੀ ਮੀਟਿੰਗ ਕਰਨ ਜਾ ਰਹੀ ਹੈ। ਮੀਟਿੰਗ ਤੋਂ ਬਾਅਦ ਵੇਰਵਾ ਦਿੱਤਾ ਜਾਏਗਾ ਕਿ ਅਗਲਾ ਫੈਸਲਾ ਕੀ ਲਿੱਤਾ ਜਾਂਦਾ, ਅਗਲੀ ਰਣਨੀਤੀ ਕੀ ਬਣਦੀ ਹੈ। ਲੇਕਿਨ ਲਗਾਤਾਰ ਤੁਹਾਨੂੰ ਇੱਥੋਂ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਜ਼ਰੂਰ ਵਿਖਾ ਰਹੇ ਹਾਂ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, DainikSavera ਟੀਵੀ, Khanauri border.